ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਲੱਗੇ ਆ ਕੜੀ ਬਣਾਉਣ। ਉਹਦੇ ਵਾਸਤੇ ਆਪਾਂ ਤਿਆਰ ਕੀਤਾ ਵਾ ਪਿਆਜ਼, ਲਸਣ, ਕੜੀ ਪੱਤਾ, ਜੀਰਾ ਤੇ ਕਾਲੀ ਮਿਰਚ ਥੋੜ੍ਹੀ ਜਿਹੀ ਪੀਸੀ ਏ, ਮੇਥੇ, ਕਸਤੂਰੀ ਮੇਥੀ, ਅਨਾਰਦਾਨਾ ਤੇ ਅਦਰਕ। ਇਹ ਆਪਾਂ ਹੁਣ ਕੜੀ ਬਣਾਵਾਂਗੇ। ਤੇ ਹੁਣ ਆਪਾਂ ਲਾਉਂਦੇ ਆ ਤੜਕਾ। ਸਮਾਨ ਆਪਾਂ ਸਾਰਾ ਤਿਆਰ ਕਰ ਲਿਆ ਵਾ ਤੇ ਹੁਣ ਆਪਾਂ ਕੜਾਹੀ ਰੱਖਦੇ ਆ ਤੇ ਕੜੀ ਬਣਾਉਂਦੇ ਆ। ਜਿਹੜਾ ਕੜੀ ਪੱਤਾ ਵਾ, ਇਹਨੂੰ ਆਪਾਂ ਥੋੜ੍ਹਾ ਜਿਹਾ ਹੱਥ ਨਾਲ ਤੋੜ ਕੇ ਵਿੱਚ ਪਾਵਾਂਗੇ। ਪਕੌੜੇ ਆਪਾਂ ਕੱਢ ਲਏ ਆ, ਤਿਆਰ ਕਰਕੇ ਰੱਖ ਲਏ ਆ ਤੇ ਹੁਣ ਆਪਾਂ ਤੜਕਾ ਲਾ ਕੇ ਫਿਰ ਬਾਅਦ ਵਿੱਚ ਪਕੌੜੇ ਪਾਵਾਂਗੇ। ਨਾਲ ਆਪਾਂ ਹਰੀ ਮਿਰਚ ਪਾਵਾਂਗੇ ਇੰਨੀ ਕੁ, ਕਿਉਂਕਿ ਜ਼ਿਆਦਾ ਤੇਜ਼ ਨਹੀਂ ਖਾਂਦੇ ਬੱਚੇ। ਹਰੀ ਮਿਰਚ ਆਪਾਂ ਤਿੰਨ ਕੁ ਪਾਵਾਂਗੇ। ਲਓ ਜੀ, ਆਪਾਂ ਕੜਾਹੀ ਵਿੱਚ ਤੇਲ ਦਿੱਤਾ ਪਾ। ਹੁਣ ਆਪਾਂ ਜੀਰਾ ਤੇ ਕਾਲੀ ਮਿਰਚ ਜਿਹੜੀ ਪਾਵਾਂਗੇ। ਨਾਲ ਹੀ ਆਪਾਂ ਮੇਥੇ ਪਾ ਦਾਂਗੇ। ਹੁਣ ਆਪਾਂ ਕੜੀ ਪੱਤਾ ਪਾ ਦਾਂਗੇ ਨਾਲ। ਨਾਲ ਹੀ ਆਪਾਂ ਲਸਣ ਵੀ ਪਾ ਦਾਂਗੇ। ਲਸਣ ਆਪਾਂ ਗ੍ਰਾਈਂਡ ਕਰ ਲਿਆ। ਜੇ ਲੰਮਾ ਲੰਮਾ ਕੱਟ ਕੇ ਪਾਉਣਾ ਹੋਵੇ, ਉਹ ਵੀ ਪਾ ਸਕੀਦਾ ਵਾ। ਪਰ ਆਪਾਂ ਗ੍ਰਾਈਂਡ ਕਰ ਲਿਆ। ਕਈ ਉੱਦਾਂ ਕਹਿੰਦੇ ਸਾਉਣ ਵਿੱਚ ਕੜੀ ਨਹੀਂ ਬਣਾਈਦੀ, ਪਰ ਅੱਗੇ ਆਪਾਂ ਵੀ ਨਹੀਂ ਬਣਾਉਂਦੇ। ਹੁਣ ਬੱਚੇ ਆ ਦਿੰਦੇ ਆ, ਸਬਜ਼ੀਆਂ ਨੂੰ ਨਹੀਂ ਦਿਲ ਕਰਦਾ, ਇਹੀ ਬਣਾ ਲਓ, ਤੇ ਉਹਦਾ ਕਰਕੇ ਆਪਾਂ ਵੀ ਬਣਾ ਲਈਦਾ ਵਾ। ਅੱਗੇ ਆਪਾਂ ਵੀ ਨਹੀਂ ਸਾਉਣ ਵਿੱਚ ਕਦੀ ਕੜੀ ਬਣਾਈ, ਹੁਣ ਆਪਾਂ ਬਣਾ ਲਈ ਆ ਦੋ ਚਾਰ ਵਾਰੀ।
ਦਾਲ ਹੋ ਗਈ, ਕੜੀ ਹੋ ਗਈ, ਵਧੀਆ ਬਣਦੀ ਸਵਾਦ। ਚਲੋ ਸਬਜ਼ੀਆਂ ਨਾਲੋਂ ਸਹੀ ਆ, ਸਬਜ਼ੀਆਂ ਨਹੀਂ ਸਵਾਦ ਜਿਹੀਆਂ ਏਡੀਆਂ ਬਣਦੀਆਂ। ਹੁਣ ਆਪਾਂ ਲਸਣ ਚੰਗੀ ਤਰ੍ਹਾਂ ਭੁੱਜ ਜੂ ਤੇ ਫੇਰ ਪਿਆਜ਼ ਪਾਵਾਂਗੇ। ਹੁਣ ਆਪਾਂ ਅਦਰਕ ਜਿਹੜਾ ਉਹ ਵੀ ਨਾਲ ਹੀ ਪਾ ਦਿੰਦੇ ਆ, ਹੋ ਜੂ। ਅਦਰਕ ਲਸਣ ਚੰਗੀ ਤਰ੍ਹਾਂ ਭੁੱਜ ਜੂ, ਫੇਰ ਪਿਆਜ਼ ਪਾਵਾਂਗੇ। ਅਦਰਕ ਆਪਾਂ ਲੰਮੇ ਕੱਟ ਲਿਆ। ਅੱਧਾ ਤੇ ਗ੍ਰਾਈਂਡ ਕਰਕੇ ਪਾਈਦਾ, ਪਰ ਅੱਜ ਆਪਾਂ ਇੱਦਾਂ ਹੀ ਪਾ ਲਿਆ। ਬੱਚੇ ਦੇ ਮੂੰਹ 'ਚ ਜਾਂਦਾ, ਨਹੀਂ ਖਾਂਦੇ, ਪਾ ਦਿੰਦੇ ਅਦਰਕ ਪਾਇਆ ਤੇ ਨਹੀਂ ਖਾਂਦੇ, ਗ੍ਰਾਈਂਡ ਕਰਕੇ ਪਾ ਲਏ, ਪਰ ਆਪਾਂ ਅੱਜ ਇੱਦਾਂ ਹੀ ਪਾ ਲਿਆ। ਲਓ ਜੀ, ਲਸਣ ਆਪਣਾ ਗਿਆ ਭੁੱਜ। ਹੁਣ ਆਪਾਂ ਵਿੱਚ ਪਿਆਜ਼ ਪਾ ਦਾਂਗੇ। ਹੁਣ ਪਿਆਜ਼ ਆਪਣਾ ਭੁੱਜ ਚੱਲਿਆ ਵਾ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਲੂਣ ਮਸਾਲਾ, ਜੋ ਵੀ ਜਿਹੜੀ ਜਿਹੜੀ ਚੀਜ਼ ਪਾਉਣੀ ਆ। ਥੋੜ੍ਹਾ ਜਿਹਾ ਭੁੱਜ ਜਾਂਦਾ ਵਾ ਫਿਰ ਪਾਵਾਂਗੇ, ਕਿਉਂਕਿ ਕੜੀ ਵਿੱਚ ਜ਼ਿਆਦਾ ਨਹੀਂ ਭੁੰਨੀਦਾ, ਥੋੜ੍ਹਾ ਜਿਹਾ ਕੱਚਾ ਕੱਚਾ ਜਿਹਾ ਹੀ ਤੜਕਾ ਸਵਾਦ ਰਹਿੰਦਾ। ਹਾਂਜੀ, ਆਪਾਂ ਹੁਣ ਵਿੱਚ ਪਾ ਦਾਂਗੇ ਲੂਣ, ਮਸਾਲਾ ਪਾਵਾਂਗੇ। ਹੁਣ ਆਪਾਂ ਥੋੜ੍ਹੀ ਜਿਹੀ ਹਲਦੀ ਪਾ ਦਾਂਗੇ। ਨਾਲ ਹੀ ਆਪਾਂ ਅਨਾਰਦਾਨਾ ਵੀ ਪਾ ਦਾਂਗੇ। ਕਸਤੂਰੀ ਮੇਥੀ।
ਔਰ ਹਰੀ ਮਿਰਚ ਆਪਾਂ ਗ੍ਰਾਈਂਡ ਕੀਤੀ ਹੋਈ, ਉਹ ਵੀ ਪਾ ਦਾਂਗੇ। ਲਓ ਜੀ, ਤੜਕਾ ਗਿਆ ਆਪਣਾ ਭੁੱਜ, ਹੁਣ ਪਾ ਦਾਂਗੇ ਵਿੱਚ ਪਾਣੀ। ਹੁਣ ਆਪਾਂ ਵੇਸਣ ਘੋਲ ਲਈਏ। ਕੜੀ ਆਪਾਂ ਇਮਲੀ ਦੀ ਬਣਾਉਣੀ ਆ, ਦਹੀਂ ਦੀ ਨਹੀਂ ਬਣਾਉਣੀ। ਇਮਲੀ ਦੀ ਜਿਹੜੀ ਖੱਟੀ ਬਣਦੀ ਆ, ਟੇਸਟੀ ਜ਼ਿਆਦਾ ਬਣਦੀ ਆ, ਚਾਹੇ ਲੱਸੀ ਖੱਟੀ ਹੋਵੇ। ਹੁਣ ਆਪਾਂ ਵੇਸਣ ਘੋਲ ਲਈਏ। ਲਓ ਜੀ, ਇਮਲੀ ਆਪਾਂ ਲਈ ਆ ਘੋਲ, ਘੋਲ ਕੇ ਛਾਣ ਲਈ ਆ ਪਾਣੀ। ਨਹੀਂ ਵੀ ਛਾਣਨਾ ਕੋਈ ਗੱਲ ਨਹੀਂ, ਉੱਦਾਂ ਵੀ ਆਪਾਂ ਗਿੜਕਾ ਕੱਢ ਕੇ ਘੋਲ ਸਕਦੇ ਵੇਸਣ। ਆਹ ਲਿਆ ਆਪਾਂ ਵੇਸਣ, ਹੁਣ ਆਪਾਂ ਇਹਨੂੰ ਘੋਲ ਕੇ ਪਾਵਾਂਗੇ, ਵੇਸਣ ਨੂੰ ਘੋਲਾਂਗੇ। ਵੇਸਣ ਆਪਣਾ ਘੁੱਲ ਕੇ ਹੋ ਗਿਆ ਤਿਆਰ। ਇਹਦੇ ਵਿੱਚ ਢੇਲੀ ਜਿਹੀ ਨਹੀਂ ਵੇਸਣ ਦੀ ਰਹਿਣੀ ਚਾਹੀਦੀ, ਕਿਉਂਕਿ ਫਿਰ ਢੇਲੀਆਂ ਜਿਹੀਆਂ ਵੱਜ ਜਾਂਦੀਆਂ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰਨਾ ਪੈਂਦਾ। ਵੇਸਣ ਆਪਣਾ ਹੋ ਗਿਆ ਤਿਆਰ। ਪਕੌੜੇ ਆਪਾਂ ਕੱਢ ਕੇ ਰੱਖ ਲਏ ਆ। ਹੁਣ ਆਪਾਂ ਕੜੀ ਬਣੂ ਤੇ ਫਿਰ ਬਾਅਦ ਵਿੱਚ ਪਕੌੜੇ ਪਾਵਾਂਗੇ ਵਿੱਚ। ਲਓ ਜੀ, ਆਪਣਾ ਪਾਣੀ ਵਿੱਚ ਪੈ ਗਿਆ ਵਾ ਤੜਕੇ ਵਾਲਾ। ਹੁਣ ਆਪਾਂ ਵਿੱਚ ਵੇਸਣ ਦੇਵਾਂਗੇ ਪਾ।
ਲਓ ਜੀ, ਹੁਣ ਆਪਾਂ ਇਹਨੂੰ ਰਿੱਝਣ ਦਿੰਦੇ ਆ ਅੱਧਾ ਘੰਟਾ, ਫਿਰ ਰਿੱਝੂਗੀ, ਚੰਗੀ ਤਰ੍ਹਾਂ ਪੱਕ ਜੂਗੀ, ਫਿਰ ਆਪਾਂ ਵਿੱਚ ਪਕੌੜੇ ਪਾਵਾਂਗੇ, ਕਿਉਂਕਿ ਜਿੰਨਾ ਜ਼ਿਆਦਾ ਰਿੱਝੀ ਉਨੀ ਜ਼ਿਆਦਾ ਟੇਸਟੀ ਬਣਦੀ ਆ। ਤੇ ਇਹਨੂੰ ਆਪਾਂ ਅੱਧਾ ਘੰਟਾ ਹੁਣ ਇੱਦਾਂ ਹੀ ਰਿੱਝਣ ਦੇਵਾਂਗੇ, ਫਿਰ ਜਦੋਂ ਰਿੱਝੂ ਵਿੱਚ ਪਕੌੜੇ ਪਾਵਾਂਗੇ। ਲਓ ਜੀ, ਅੱਧਾ ਘੰਟਾ ਹੋ ਗਿਆ ਆਪਣੀ ਕੜੀ ਰਿੱਝਦੀ ਨੂੰ, ਕੜੀ ਬਣ ਕੇ ਹੋ ਗਈ ਤਿਆਰ। ਹੁਣ ਆਪਾਂ ਇਹਦੇ ਵਿੱਚ ਪਕੌੜੇ ਦੇਵਾਂਗੇ ਪਾ। ਨਾਲ ਬਣਾਵਾਂਗੇ ਫਿੱਕੇ ਚੌਲ। ਤੁਸੀਂ ਵੀ ਬਣਾਇਓ ਔਰ ਬਣਾ ਕੇ ਦੱਸਿਓ ਕਿ ਇੱਦਾਂ ਦੀ ਬਣੀ। ਆਪਣੀ ਕੜੀ ਹੋ ਬਣ ਕੇ ਹੋ ਗਈ ਹੈ ਤਿਆਰ।